kapurthala ਜ਼ਿਲ੍ਹੇ ਦੇ ਪਿੰਡ ਦਬੂਲੀਆਂ ਵਿਖੇ ਤੀਸਰਾ ਬਲਕਾਰ ਸਿੰਘ ਚੀਮਾ ਮੈਮੋਰੀਅਲ ਆਲ ਇੰਡੀਆ basketball tournament ਅਠਾਈ ਫਰਵਰੀ ਤੋਂ ਚਾਰ ਮਾਰਚ ਤੱਕ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਦੇ ਵਿੱਚ ਦੇਸ਼ ਭਰ ਚੋਂ ਮੁੰਡਿਆਂ ਦੀਆਂ ਅੱਠ ਤੇ ਕੁੜੀਆਂ ਦੀਆਂ ਛੇ ਟੀਮਾਂ ਹਿੱਸਾ ਲੈਣਗੀਆਂ। ਟੀਮਾਂ ਦੇ ਵਿੱਚ ਦੇਸ਼ ਦੇ ਉੱਚ ਕੋਟੀ ਦੇ ਖਿਡਾਰੀ ਹਿੱਸਾ ਲੈਣਗੇ। ਜੇਤੂ ਟੀਮ ਲੜਕੇ ਲੜਕੀਆਂ ਨੂੰ ਬਰਾਬਰ ਦੋ ਦੋ ਲੱਖ ਰੁਪਏ ਦੇ ਨਗਦ ਇਨਾਮ ਦਿੱਤੇ ਜਾਣਗੇ ਤੇ ਉੱਥੇ ਹੀ ਦੂਸਰੇ ਸਥਾਨ ਤੇ ਆਈਆਂ ਦੋਵੇਂ ਟੀਮਾਂ ਨੂੰ ਡੇਢ ਡੇਢ ਲੱਖ ਦੇ ਇਨਾਮ ਦਿੱਤੇ ਜਾਣਗੇ। ਇਸ ਤੋਂ ਇਲਾਵਾ ਤੀਜੇ ਸਥਾਨ ਤੇ ਆਈਆਂ ਦੋਵੇਂ ਟੀਮਾਂ ਨੂੰ ਇੱਕ ਇੱਕ ਲੱਖ ਰੁਪਏ ਦਾ ਬਰਾਬਰ ਇਨਾਮ ਹੋਵੇਗਾ ਅਤੇ ਬੈਸਟ ਖਿਡਾਰੀ ਲੜਕੇ ਤੇ ਲੜਕੀ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਜਾਵੇਗਾ। ਇਹ basketball tournament Arjun awardee Sajjan Singh Cheema, ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ।
ਦੇਖੋ, ਅਹ, ਜਿਹੜਾ ਸਰਦਾਰ ਬਲਕਾਰ ਸਿੰਘ ਚੀਮਾ ਮੈਮੋਰੀਅਲ basketball tournament ਹੋ ਰਿਹਾ ਹੈ, ਥਰਡ ਟੂਰਨਾਮੈਂਟ ਹੈ ਔਰ ਇਹ ਅਠਾਈ ਫਰਵਰੀ ਤੋਂ ਸ਼ਾਮੀ ਤਿੰਨ ਵਜੇ ਦੇ ਮੈਚ ਸ਼ੁਰੂ ਹੋ ਜਾਣੇ ਨੇ। ਓਪਨਿੰਗ ਹੈ ਅਠਾਈ ਫਰਵਰੀ ਨੂੰ ਔਰ ਚਾਰ ਫਰਵਰੀ ਨੂੰ ਸ਼ਾਮ ਨੂੰ ਇਹਦਾ ਫਾਈਨਲ ਹੈ। ਸੋ ਅਹ, ਟੀਮਾਂ ਜਿਹੜੀਆਂ ਅੱਜ ਦੋ ਟੀਮਾਂ ਜਿਹੜੀਆਂ ਪਹੁੰਚ ਗਈਆਂ, ਛੱਬੀ ਤਰੀਕ ਨੂੰ ਹੀ ਪਹੁੰਚ ਗਈਆਂ, ਬਾਕੀ ਟੀਮਾਂ ਕੱਲ੍ਹ ਜਿਹੜੀਆਂ ਪਹੁੰਚ ਜਾਣੀਆਂ ਸ਼ਾਮ ਤੱਕ ਔਰ ਪਰਸੋਂ ਤੋਂ ਇਹਦੀ ਸਟਾਰਟਿੰਗ ਹੈ। ਸੋ ਇਹ ਮੈਂ ਜਿੱਦਾਂ ਪਹਿਲਾਂ ਕਹਿ ਚੁੱਕਿਆ, ਇੰਡੀਆ ਦਾ ਸਭ ਤੋਂ ਵਧੀਆ ਤੇ ਵਿਲੱਖਣ ਗੱਲ ਇਹ ਹੈ ਕਿ ਜੰਗਲ 'ਚ ਮੰਗਲ ਹੈ। ਛੋਟੇ ਜਿਹੇ ਪਿੰਡ ਦੇ ਵਿੱਚ ਏਡਾ ਵੱਡਾ ਟੂਰਨਾਮੈਂਟ ਕਿਤੇ ਨਹੀਂ ਹੁੰਦਾ। ਵੱਡੇ ਸ਼ਹਿਰਾਂ 'ਚ ਦੇਖੇ ਆ, ਵੱਡੇ ਕਸਬਿਆਂ 'ਚ ਦੇਖੇ ਆ, ਪਰ ਇੰਨੇ ਛੋਟੇ ਪਿੰਡ 'ਚ ਏਡਾ ਵੱਡਾ ਟੂਰਨਾਮੈਂਟ ਕਦੇ ਨਹੀਂ। ਇਹਦੇ ਵਿੱਚ ਅੱਠ ਟੀਮਾਂ ਜਿਹੜੀਆਂ ਟੌਪ ਦੀਆਂ ਨੇ ਇੰਡੀਆ ਦੀਆਂ, ਉਹ ਆ ਰਹੀਆਂ ਨੇ ਮੈਨ ਦੇ ਵਿੱਚ, ਮੈਨ ਸੈਕਸ਼ਨ ਦੇ ਵਿੱਚ, ਤੇ ਵੂਮਨ ਸੈਕਸ਼ਨ ਦੇ ਵਿੱਚ ਛੇ ਟੀਮਾਂ ਜਿਹੜੀਆਂ ਟੌਪ ਦੀਆਂ ਇੰਡੀਆ ਦੇ ਉਹ ਆ ਰਹੀਆਂ। ਜਿਹੜਾ ਉਦਘਾਟਨ ਹੈ ਪਰਸੋਂ ਨੂੰ ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹ ਕਰਨਗੇ ਤੇ ਚਾਰ ਤਰੀਕ ਨੂੰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਉਹ ਦਰਸ਼ਨ ਦੇਣਗੇ ਤੇ ਨਾਲ ਡਾਕਟਰ ਰਵਜੋਤ ਜੀ ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਆਉਣਗੇ ਤੇ ਵਿਚਕਾਰ ਵੀ ਮੰਤਰੀ ਸਾਹਿਬਾਨ ਤੇ ਹੋਰ ਬੜੀਆਂ ਪ੍ਰਮੁੱਖ ਸ਼ਖਸੀਅਤਾਂ ਆਉਣਗੀਆਂ। ਔਰ ਇੱਕ ਅਸੀਂ ਸਪੈਸ਼ਲੀ ਜਿਹੜਾ ਅ, ਦੁਨੀਆ ਦੇ ਜਿਹੜੇ ਮਸ਼ਹੂਰ ਨੇ, ਜਿਨ੍ਹਾਂ ਨੇ ਬਜ਼ੁਰਗਾਂ ਨੂੰ ਮੋਟੀਵੇਟ ਕਰਨਾ ਹੈ, ਅ, ਜਿਨ੍ਹਾਂ ਨੇ ਤਿਰਾਸੀ ਸਾਲ, ਜਦੋਂ ਕਿ ਤਿਰਾਸੀ ਸਾਲ ਦੀ ਉਮਰ ਦੇ ਵਿੱਚ ਬੰਦਾ ਮੜੀਆਂ ਦੀ ਉਡੀਕ ਕਰਦਾ ਹੁੰਦਾ ਵੀ ਪਤਾ ਨਹੀਂ ਕਦੋਂ ਚੱਲ ਜਾਣਾ ਹੈ, ਤੇ ਉਦੋਂ ਉਹਦੇ ਮਨ ਦੇ ਵਿੱਚ ਬਣਿਆ ਕਿ ਯਾਰ ਮੈਂ ਐਥਲੈਟਿਕਸ ਕਰਨੀ ਹੈ, ਤੇ ਉਹਨਾਂ ਨੇ ਐਥਲੈਟਿਕਸ ਸ਼ੁਰੂ ਕੀਤੀ, ਅਹ ਉਹਨਾਂ ਨੇ ਰੇਸ ਸ਼ੁਰੂ ਕੀਤੀ ਔਰ ਦੁਨੀਆ ਦੇ ਵਿੱਚ ਉਹਨਾਂ ਨੇ ਨਾਮਨਾ ਖੱਟਿਆ, ਐਡੀਡਾਸ ਦੇ ਬ੍ਰਾਂਡ ਐਂਬੈਸਡਰ ਬਣੇ ਤੇ ਉਹਨਾਂ ਦਾ ਨਾਂ ਹੈ, ਅੱਜ ਉਹ ਇੱਕ ਸੌ ਤੇਰਾਂ ਸਾਲ ਦੇ ਨੇ, ਉਹਨਾਂ ਦਾ ਨਾਂ ਹੈ ਸਰਦਾਰ ਫੌਜਾ ਸਿੰਘ। ਅਸੀਂ ਲੋਕਾਂ ਨੂੰ ਤੇ ਬਜ਼ੁਰਗਾਂ ਨੂੰ ਮੋਟੀਵੇਟ ਕਰਨ ਲਈ ਉਹਨਾਂ ਨੂੰ ਵੀ ਇੱਥੇ ਬੁਲਾ ਰਹੇ ਹਾਂ। ਗ੍ਰੇਟ ਖਲੀ ਵੀ ਜਿਹੜੇ ਨੇ, ਮੇਰੀ ਗੱਲ ਹੋ ਰਹੀ ਹੈ, ਉਹ ਵੀ ਆਉਣਗੇ। ਜਿਹੜੇ ਬਹੁਤ ਮਸ਼ਹੂਰ ਅਹ, ਅਹ, ਜਿਹੜੇ ਹੀਰੋ ਨੇ ਜਿਹੜੇ ਅਹ, ਪੰਜਾਬੀ ਫਿਲਮਾਂ ਦੇ, ਦੇਵ ਖਰੋੜ ਜੀ, ਉਹ ਵੀ ਅਹ, ਦਰਸ਼ਨ ਦੇਣਗੇ। ਸੋ ਬੜਾ ਇੱਕ ਵਧੀਆ ਜਿਹੜਾ ਉਹ ਮਾਹੌਲ ਤੇ ਵਧੀਆ ਟੂਰਨਾਮੈਂਟ ਹੋਣ ਜਾ ਰਿਹਾ।